ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਓ, ਅੱਜ ਦਾ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਆ, ਉਹ ਆ ਜੀ ਆਪਾਂ ਗੋਭ ਦੀ ਸੁੰਡੀ ਤੋਂ ਤੇ ਪੱਤਾ ਲਪੇਟ ਦੀ ਸੁੰਡੀ ਤੋਂ ਜਾਂ ਕਿਸੇ ਵੀ ਉੱਲੀ ਰੋਗ ਤੋਂ, ਚਾਹੇ ਉਹ Sheath blight ਆ, ਹੋਰ ਵੀ ਕਿਸੇ ਪ੍ਰਕਾਰ ਦਾ ਉੱਲੀ ਰੋਗ ਝੋਨੇ ਦੇ ਵਿੱਚ ਆਉਂਦਾ, ਉਹਦੇ ਤੋਂ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ, ਕਿਫਾਇਤੀ ਸਪਰੇਅ ਜਿਹੜੀ ਸਸਤੀ ਵੀ ਹੋਵੇ ਤੇ ਉਹਦਾ ਰਿਜ਼ਲਟ ਵੀ ਵਧੀਆ ਹੋਵੇ, ਜਿਹਦਾ ਕਿ ਇੰਨਾ ਖਰਚਾ ਨਾ ਪਵੇ ਕਿਸਾਨ ਭਰਾ ਨੂੰ। ਜੇ ਆਪਾਂ ਗੱਲ ਕਰੀਏ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਦੀ ਸੁੰਡੀ, ਉਸ ਤੋਂ ਇੱਕ ਸਿਫਾਰਸ਼ ਆ ਦਵਾਈ Coragen, 60 ml 200 litre ਪਾਣੀ ਦੀ ਇਹਦੀ ਡੋਜ਼ ਆ, ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਕਰ ਸਕਦੇ ਹਾਂ। ਉਹ ਕਿਸਾਨ ਭਰਾਓ, ਮੇਨ ਆਉਂਦੀ FMC ਦੀ, ਉਹ ਲਗਭਗ ਤੁਹਾਨੂੰ 700, 750 ਦੇ ਕਰੀਬ ਪਵੇਗੀ ਬਾਜ਼ਾਰ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਬਹੁਤ ਸਾਰੀਆਂ ਵਧੀਆ ਕੰਪਨੀਆਂ ਜਿਨ੍ਹਾਂ ਦੀ Coragen ਮੋਸਟਲੀ ਸਾਰੀਆਂ ਕੰਪਨੀਆਂ ਦੀ ਆਉਂਦੀ ਆ, ਤੇ ਤੁਸੀਂ ਉਹਨਾਂ ਕੰਪਨੀਆਂ ਦੀ Coragen ਵਰਤ ਸਕਦੇ ਜੋ, ਜਿਵੇਂ ਧਾਨੁਕਾ, ਬੈਸਟ ਐਗਰੋ, ਐਗਜ਼ਾਮਪਲ ਅਡਾਮਾ ਹੋ ਗਈ, ਠੀਕ ਆ, ਮਿਟਸੂਮੀ ਹੋ ਗਈ, ਮਤਲਬ ਏ ਗ੍ਰੇਡ ਕੰਪਨੀਆਂ, UPL ਹੋ ਗਈ, ਉੱਤਮ ਹੋ ਗਈ, ਇਹ ਸਾਰੀਆਂ ਜਿਹੜੀਆਂ ਕੰਪਨੀਆਂ ਇਹਨਾਂ ਦੀ ਤੁਸੀਂ Coragen ਜਿਹੜੀ ਵਰਤ ਸਕਦੇ ਜੋ, ਇਹ ਚੰਗੇ ਰੇਟ ਦੇ ਵਿੱਚ ਪਵੇਗੀ। ਜਿਹੜੀ ਬ੍ਰਾਂਡ ਆਉਂਦੀ ਆ, ਲਗਭਗ ਉਸ ਤੋਂ ਅੱਧ ਰੇਟ ਦੇ ਵਿੱਚ ਤੁਹਾਨੂੰ ਇਹ Coragen ਬਾਜ਼ਾਰ ਦੇ ਵਿੱਚੋਂ ਮਿਲ ਜੇਗੀ, ਜਿਹਦਾ ਕਿ ਰਿਜ਼ਲਟ ਵੀ ਬਹੁਤ ਵਧੀਆ ਵਾ। ਇਦਾਂ ਹੀ ਤੁਸੀਂ ਇਹਦੇ ਨਾਲ ਫੰਗੀਸਾਈਡ ਜਿਹੜੀ ਪਹਿਲੀ ਸਪਰੇਅ ਝੋਨੇ ਨੂੰ ਕਰਨੀ ਹੋਵੇ, ਇਹਦੇ ਨਾਲ Hexaconazole ਕਰ ਸਕਦੇ ਜਾਂ Tebuconazole ਕਰ ਸਕਦੇ। ਤੁਸੀਂ 50-60 ਦਿਨ ਵਾਲੇ ਝੋਨੇ ਤੇ ਜੇ ਬਿਮਾਰੀ ਨਹੀਂ ਹੈਗੀ, ਤੁਸੀਂ ਐਡਵਾਂਸ ਸਪਰੇਅ ਕਰਨਾ ਚਾਹ ਰਹੇ ਜੋ, ਤੇ ਤੁਹਾਨੂੰ ਏਡੀ ਮਹਿੰਗੀ ਸਪਰੇਅ ਕਰਨ ਦੀ ਲੋੜ ਨਹੀਂ ਹੈਗੀ। ਤੁਸੀਂ ਨਾਰਮਲ Hexaconazole ਪਾਓ ਲੀਟਰ 2 ਕਿੱਲਿਆਂ 'ਚ, ਠੀਕ ਹੈ ਜੀ। Tebuconazole ਪਾਓ, ਉਹ ਤੁਸੀਂ ਲੀਟਰ 4 ਕਿੱਲਿਆਂ 'ਚ ਪਾ ਸਕਦੇ ਜੋ। ਉਹ ਜਿਹੜਾ ਬ੍ਰਾਂਡ ਆ ਬਿਓਨਸ ਨਾਮ ਤੋਂ ਆਉਂਦਾ ਵਾ, ਉਹ ਲਗਭਗ ਤੁਹਾਨੂੰ ਬਾਜ਼ਾਰ 'ਚ 2000 ਦਾ ਲੀਟਰ ਪੈ ਜਾਊਗਾ। ਜੇ ਹੋਰ ਕਿਸੇ ਕੰਪਨੀ ਦਾ ਤੁਸੀਂ ਲੈਂਦੇ ਜੋ, ਉਹ ਤੁਹਾਨੂੰ ਕੋਈ 1400-1500 ਦੇ ਆਸ-ਪਾਸ ਜਿਹੜਾ ਬਾਜ਼ਾਰ ਦੇ ਵਿੱਚ ਪੈ ਜਾਏਗਾ। ਇਦਾਂ ਹੀ ਹੈਗਜ਼ਾ ਕੋਈ 400-500 ਦੇ ਨੇੜੇ ਤੇੜੇ ਪੈ ਜਾਊਗੀ ਲੀਟਰ ਬਾਜ਼ਾਰ ਦੇ ਵਿੱਚ। ਇਹ ਸਸਤੇ ਆ, ਤੁਸੀਂ ਆਪਣਾ ਸਪਰੇਅ ਕਰਕੇ ਆਪਣੇ ਪੈਸੇ ਬਚਾ ਵੀ ਸਕਦੇ ਜੋ ਤੇ ਰਿਜ਼ਲਟ ਵੀ ਲੈ ਸਕਦੇ ਜੋ।
ਅੱਜ ਦੀ ਵੀਡੀਓ ਦਾ ਮਕਸਦ ਇਹੀ ਕਿ ਤੁਹਾਡਾ ਘੱਟ ਖਰਚੇ ਤੁਹਾਡਾ ਬੈਨੀਫਿਟ ਜ਼ਿਆਦਾ ਹੋਵੇ, ਜਿਹਦੇ ਨਾਲ ਝਾੜ 'ਚ ਬੈਨੀਫਿਟ ਹੋਵੇ। ਕਿਸਾਨ ਭਰਾਵੋ, ਜੇ ਜਾਣਕਾਰੀ ਵਧੀਆ ਲੱਗੀ ਆ, ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਤੁਹਾਡੇ ਕੋਲ ਵੀ ਕੋਈ ਨੌਲੇਜ ਹੈਗੀ ਆ ਇਹੋ ਜਿਹੇ ਕੋਈ ਸਾਲਟ ਬਾਰੇ ਜਾਂ ਜਿਹਦੇ ਨਾਲ ਲੋਕਾਂ ਦੇ ਪੈਸੇ ਬਚਣ ਤੇ ਰਿਜ਼ਲਟ ਵਧੀਆ ਆਵੇ, ਉਹ ਤੁਸੀਂ ਸ਼ੇਅਰ ਕਰ ਸਕਦੇ ਜੋ। ਧੰਨਵਾਦ।